5 ਜਨਵਰੀ 2022 ਦਾ ਉਹ ਦਿਨ ਤਾਂ ਸਭ ਨੂੰ ਯਾਦ ਹੀ ਹੋਵੇਗਾ ਜਦ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਫੇਰੀ ਉੱਤੇ ਆਏ ਸਨ ਤੇ ਉਹਨਾਂ ਦੀ ਉਸ ਫੇਰੀ ਦੇ ਦੌਰਾਨ ਉਹਨਾਂ ਨੂੰ ਆਉਣ ਵਾਲੀਆਂ ਦਿੱਕਤਾਂ ਦੇ ਬਾਬਤ ਜਦ ਅੱਜ ਹਲਕਾ ਨਾਭਾ ਦੇ ਵਿਧਾਇਕ ਦੇਵ ਮਾਨ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਆਪਣਾ ਪੱਖ ਰੱਖਦਿਆਂ ਹੋਇਆਂ ਦੱਸਿਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਦੀ ਇੱਕ ਸਰਵਉੱਚ ਤਾਕਤ ਹੁੰਦਾ ਹੈ, ਜੇਕਰ ਉਸ ਦੇ ਨਾਲ ਅਜਿਹਾ ਕੁਝ ਹੋ ਸਕਦਾ ਹੈ ਤਾਂ ਇਹ ਇੱਕ ਪਰੇਸ਼ਾਨੀ ਵਾਲੀ ਗੱਲ ਹੈ। ਅਜਿਹਾ ਨਹੀਂ ਸੀ ਹੋਣਾ ਚਾਹੀਦਾ ਕਿ ਭਾਰਤ ਦੇਸ਼ ਇੱਕ ਅਜਿਹਾ ਦੇਸ਼ ਹੈ ਜਿਸ ਦੀ ਡੈਮੋਕ੍ਰੇਸੀ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਚਰਚਾ ਬਣੀ ਰਹਿੰਦੀ ਹੈ ਕਿ ਭਾਰਤ ਦੇਸ਼ ਹਮੇਸ਼ਾ ਆਪਣੀ ਡੈਮੋਕ੍ਰੇਸੀ ਕਰਕੇ ਹਰ ਰੋਜ਼ ਤਰੱਕੀ ਦੇ ਨਵੇਂ-ਨਵੇਂ ਸਿਖਰਾਂ ਨੂੰ ਛੂਹ ਰਿਹਾ ਹੈ ਤੇ ਜਿੱਥੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਫੇਰੀ ਦੇ ਦੌਰਾਨ ਅਜਿਹੀ ਕੋਈ ਸਮੱਸਿਆ ਪੇਸ਼ ਆਈ ਹੈ ਤਾਂ ਇਹ ਇੱਕ ਨਿੰਦਣਯੋਗ ਗੱਲ ਹੈ, ਕਿਉਂਕਿ ਉਹਨਾਂ ਦੀ ਸੇਫਟੀ ਹੀ ਪੂਰੇ ਦੇਸ਼ ਦੀ ਸੇਫਟੀ ਹੈ। ਉੱਥੇ ਹੀ ਪ੍ਰੋਟੈਸਟ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਪ੍ਰੋਟੈਸਟ ਕਰਨਾ, ਆਪਣੀ ਗੱਲ ਨੂੰ ਰੱਖਣਾ, ਇਹ ਸਾਡੇ ਦੇਸ਼ ਦੀ ਡੈਮੋਕ੍ਰੇਸੀ ਸਾਨੂੰ ਇਸ ਦਾ ਪੂਰਾ ਹੱਕ ਦਿੰਦੀ ਹੈ, ਪਰ ਇਸ ਦੀ ਵੀ ਇੱਕ ਮਰਿਆਦਾ ਹੁੰਦੀ ਹੈ ਜਿਸ ਨੂੰ ਕਦੇ ਵੀ ਲੰਘਣਾ ਨਹੀਂ ਚਾਹੀਦਾ।
ਪਿੱਛੇ ਜਿਹੇ ਜਿਹੜੀ ਬਾਈ ਇਲੈਕਸ਼ਨ ਹੋਈ ਸੀ ਵਾਰਡ ਨੰਬਰ 6 ਦੇ ਵਿੱਚ, ਸਾਡੇ ਬਹੁਤ ਹੀ ਸਤਿਕਾਰਯੋਗ ਦਲੀਪ ਕੁਮਾਰ ਬਿੱਟੂ ਜੀ ਅਕਾਲ ਚਲਾਣਾ ਕਰ ਗਏ ਸੀ, ਉਹ ਸੀਟ ਖਾਲੀ ਹੋਈ ਸੀ ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹਿਤੇਸ਼ ਕੁਮਾਰ ਖੱਟੜ, ਜਿਹੜਾ ਉਹਨਾਂ ਬਿੱਟੂ ਜੀ ਦਾ ਬੇਟੇ ਨੇ, ਉਹ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਵੱਲੋਂ ਚੋਣ ਜਿੱਤ ਗਏ ਸੀਗੇ ਤੇ ਅੱਜ SDM ਦਫ਼ਤਰ ਨਾਭਾ ਦੇ ਵਿੱਚ ਉਹਨਾਂ ਨੂੰ ਸਹੁੰ ਚੁਕਾਈ ਗਈ ਹੈ। ਔਰ ਇਸ ਮੌਕੇ ਤੇ ਬਾਕੀ ਵੀ ਸਾਰੇ MC ਸਾਹਿਬਾਨ ਨਾਲ ਸੀ, ਸਾਰੇ ਐਸਡੀ ਮੈਡਮ ਨਾਭਾ, ਤੇ ਸਹੁੰ ਚੱਕੀ ਹੈ ਕਿ ਆਪਣੇ ਵਾਰਡ ਪ੍ਰਤੀ, ਆਪਣੇ ਕਾਨੂੰਨ, ਆਪਣੇ ਸੰਵਿਧਾਨ ਪ੍ਰਤੀ ਵਫਾਦਾਰੀ ਦੇ ਨਾਲ ਕੰਮ ਕਰਨਗੇ। ਤੇ ਮੇਰੇ ਵੱਲੋਂ ਹਿਤੇਸ਼ ਕੁਮਾਰ ਖੱਟੜ ਜੀ ਨੂੰ ਬਹੁਤ ਬਹੁਤ ਵਧਾਈਆਂ, ਸਾਡੇ ਬੱਚੇ ਨੂੰ ਔਰ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਲਈ ਬਿੱਟੂ ਜੀ ਬੇਸ਼ੱਕ ਇਸ ਦੁਨੀਆ 'ਚ ਨਹੀਂ, ਪਰ ਉਹਨਾਂ ਦੇ ਪਰਿਵਾਰ ਨੂੰ ਸੇਵਾ ਸੰਗਤ ਨੇ ਦੁਬਾਰਾ ਬਖਸ਼ੀ ਹੈ ਤੇ ਉਹ ਸੇਵਾ ਨੂੰ ਅੱਗੇ ਕੰਟੀਨਿਊ ਕਰਨਗੇ। ਤੇ ਵਾਰਡ ਦੇ ਇੱਕ ਇੱਕ ਨਿਵਾਸੀ ਦਾ ਜਿਨ੍ਹਾਂ ਨੇ ਵੋਟ ਪਾ ਕੇ ਹਿਤੇਸ਼ ਕੁਮਾਰ ਖੱਟੜ ਜੀ ਨੂੰ MC ਚੁਣਿਆ ਸੀਗਾ, ਅੱਜ ਆਫੀਸ਼ੀਅਲੀ ਤੌਰ ਤੇ ਸਹੁੰ ਚੱਕ ਕੇ MC ਬਣ ਗਏ ਨੇ ਤੇ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿੰਨਾ ਵੀ ਸਮਾਂ ਇਹਨਾਂ ਨੂੰ ਤਕਰੀਬਨ ਸਾਲ ਸਵਾ ਸਾਲ ਦਾ ਹੈਗਾ, 26 'ਚ ਇਲੈਕਸ਼ਨ ਆ ਨਗਰ ਕੌਂਸਲ ਨਾਭਾ ਦੀ, ਤੇ ਜਿੰਨੇ ਵੀ ਵਾਰਡ ਦੇ ਕੰਮ ਨੇ ਸਾਰੇ ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਜਿਵੇਂ ਸੰਗਤ ਨੇ ਬਹੁਤ ਵੱਡਾ ਮਾਰਜਨ ਦੇ ਕੇ ਇਹਨਾਂ ਨੂੰ MC ਬਣਾਇਆ, ਉਸੇ ਤਰੀਕੇ ਨਾਲ ਵਾਰਡ ਦੇ ਸਾਰੇ ਕੰਮ ਜਿਹੜੇ ਅੱਛੇ ਤਰੀਕੇ ਨਾਲ ਕਰਾਂਗੇ।
ਜਨਵਰੀ 2022 'ਚ ਨਰਿੰਦਰ ਮੋਦੀ ਪੰਜਾਬ ਆਏ ਸੀ, ਫਿਰ ਉਸ ਟਾਈਮ ਜਿਹੜੀ ਪੁਲਿਸ ਵੱਲੋਂ ਕੁਤਾਹੀ ਵਿੱਚ ਮਾਮਲਾ ਦਰਜ ਹੋਇਆ, ਜੋ ਕਿ 7-10 ਪੁਲਿਸ ਕਰਮੀ ਤੇ 25 ਲੋਕਾਂ ਦੇ, ਕਿਸ ਤਰ੍ਹਾਂ ਦੇਖਦੇ ਹੋ ਮਾਮਲੇ?
ਨਹੀਂ, ਮੇਰਾ ਖਿਆਲ ਹੈ, ਦੇਖੋ, ਪ੍ਰਧਾਨ ਮੰਤਰੀ ਦੇਸ਼ ਦੇ ਸਭ ਤੋਂ ਸਰਵਉੱਚ ਅਹੁਦੇ ਤੇ ਨੇ ਔਰ ਸਭ ਤੋਂ ਵੱਡੇ ਜਿਹੜੇ ਨੇ ਅਹੁਦੇ ਤੇ ਬੈਠੇ ਨੇ ਔਰ ਉਹਨਾਂ ਦੀ ਸੁਰੱਖਿਆ ਬਹੁਤ ਲਾਜ਼ਮੀ ਹੈ, ਕਿਉਂਕਿ ਅਗਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ 'ਚ ਆਉਂਦੇ ਆ ਔਰ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਤਾਂ ਬਹੁਤ ਵੱਡੀ ਇਹ ਗੱਲਬਾਤ ਹੈਗੀ ਹੈ। ਜੇ ਕਿਸੇ ਨੇ ਕੁਤਾਹੀ ਤਾਂ ਵੈਸੇ ਹੋਣੀ ਨਹੀਂ ਚਾਹੀਦੀ, ਮੌਜੂਦਾ ਪ੍ਰਧਾਨ ਮੰਤਰੀ ਬਹੁਤ ਵੱਡਾ, ਕਿਉਂਕਿ ਡੈਮੋਕ੍ਰੇਸੀ ਦੀ ਸਭ ਤੋਂ ਵੱਡੀ ਉਦਾਹਰਨ ਪੂਰੇ ਭਾਰਤ ਦੀ, ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਡੈਮੋਕ੍ਰੇਸੀ ਭਾਰਤ ਦੇਸ਼ ਹੈ। ਔਰ ਅਗਰ ਭਾਰਤ ਦੇਸ਼ ਦੇ ਇੱਕ ਚੁਣੇ ਹੋਏ ਲੋਕਾਂ ਦੁਆਰਾ ਔਰ ਆਫੀਸ਼ੀਅਲੀ ਉਹਦੇ ਤੇ ਵੱਡੇ ਅਹੁਦੇ ਤੇ ਬੈਠੇ ਪ੍ਰਧਾਨ ਮੰਤਰੀ ਸਾਹਿਬ ਦੀ ਕੁਤਾਹੀ ਜਿਹੜੀ ਹੈ ਸਿਕਿਉਰਿਟੀ ਦੇ ਵਿੱਚ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੈ। ਉਹ ਸਾਡੇ ਲਈ ਸਰਵਉੱਚ ਹੈ। ਉਹਨਾਂ ਦੀ ਸਿਕਿਉਰਿਟੀ ਜਿਹੜੀ ਹੈ ਬਿਲਕੁਲ ਹੋਣੀ ਚਾਹੀਦੀ ਹੈ। ਅਗਰ ਕੋਈ ਇੱਦਾਂ ਦੀ ਗੱਲਬਾਤ ਹੋਈ ਤਾਂ ਕਾਨੂੰਨ ਦੇ ਤੌਰ ਤੇ ਜੋ ਅੱਗੇ ਪ੍ਰੋਸੈਸ ਹੈ ਉਹਨੂੰ ਫੋਲੋ ਕਰਕੇ ਜੋ ਵੀ ਕਾਰਵਾਈ ਹੈ ਉਹ ਹੋਣੀ ਚਾਹੀਦੀ।
ਇੱਕ ਜਿਹੜਾ ਇੱਕ ਸਾਲ ਜਿਹੜੇ ਨਿਗਮ ਰਿਪੋਰਟ ਵਿੱਚ ਰਿਹਾ, ਪੰਜ ਜੱਜਾਂ ਦੇ ਪੈਨਲ ਨੇ ਇਹ ਫੈਸਲਾ ਲਿਆ ਕਿ ਹਾਂ ਵਾਕਈ ਕੋਈ ਕੁਤਾਹੀ ਹੈ। ਤੁਹਾਨੂੰ ਕੀ ਲੱਗਦਾ ਕਿ ਫੈਸਲਾ ਤਾਂ ਠੀਕ ਹੈ?
ਨਹੀਂ, ਬਿਲਕੁਲ ਜੀ। ਦੇਖੋ, ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ, ਪ੍ਰਧਾਨ ਮੰਤਰੀ ਸਾਹਿਬ ਇੱਕ ਬਹੁਤ ਏਡੀ ਵੱਡੀ ਡੈਮੋਕ੍ਰੇਸੀ ਦੇ ਉਹ ਹੈੱਡ ਨੇ ਔਰ ਪ੍ਰਧਾਨ ਮੰਤਰੀ ਕੁਰਸੀ ਜਿਹੜੀ ਹੈ ਉਹਦੀ ਏਡੀ ਵੱਡੀ ਅਹਿਮੀਅਤ ਹੈ ਪੂਰੇ ਸੰਸਾਰ ਦੇ ਵਿੱਚ ਕਿ ਅਗਰ ਉਹ ਕਿਤੇ ਵੀ ਜਾਂਦੇ ਨੇ ਤਾਂ ਉਹਨਾਂ ਦੀ ਸੁਰੱਖਿਆ ਸਰਵਉੱਚ ਹੈ, ਕਿਤੇ ਵੀ ਕੁਤਾਹੀ ਨਹੀਂ ਹੋਣੀ ਚਾਹੀਦੀ। ਜੋ ਵੀ ਹੈ ਸਾਰਾ ਉਹ ਪ੍ਰੋਟੋਕੋਲ ਮੁਤਾਬਕ ਹੋਣਾ ਚਾਹੀਦਾ। ਉਹਨਾਂ ਦੀ ਸੇਫਟੀ ਹੀ ਪੂਰੇ ਦੇਸ਼ ਦੀ ਸੇਫਟੀ ਹੈ ਜੀ, ਤੇ ਜੇ ਕੋਈ ਕਿਸੇ ਨੇ ਕੁਤਾਹੀ ਕੀਤੀ ਹੈ ਤਾਂ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਲੱਗਦਾ?
ਪੋਲੀਟੀਕਲ ਸਟੰਟ ਹੈ ਜਾਂ ਨਹੀਂ ਹੈ ਇੱਕ ਵੱਖਰਾ ਵਿਸ਼ਾ, ਪਰ ਮੈਂ ਤਾਂ ਇਹ ਗੱਲ ਕਰਦਾ ਕਿ ਪ੍ਰਧਾਨ ਮੰਤਰੀ ਸਾਹਿਬ ਸਤਿਕਾਰਯੋਗ ਨੇ। ਉਹ ਕਿਤੇ ਵੀ ਜਾਂਦੇ ਨੇ, ਆਪਣੇ ਦੇਸ਼ 'ਚ ਜਾਂਦੇ ਨੇ, ਕਿਸੇ ਵੀ ਸਟੇਟ ਦੇ ਵਿੱਚ ਜਾਂਦੇ ਨੇ, ਉੱਥੇ ਉਹਨਾਂ ਦੀ ਸੁਰੱਖਿਆ ਕਰਨੀ ਜਿਹੜੀ ਹੈ ਉਹ ਬਹੁਤ ਲਾਜ਼ਮੀ ਹੈ। ਔਰ ਅਗਰ ਕੋਈ ਸੁਰੱਖਿਆ ਨੂੰ ਤੋੜਨ ਦੀ ਕੋਸ਼ਿਸ਼ ਕਰਦਾ, ਇਹ ਬਹੁਤ ਵੱਡਾ ਇਹ ਜਿਹੜਾ ਜੀ ਮਤਲਬ ਦੇਸ਼ ਲਈ ਵੀ ਠੀਕ ਨਹੀਂ ਹੈਗਾ ਕਿ ਜੇ ਕੋਈ ਇਸ ਤਰ੍ਹਾਂ ਦਾ ਕੋਈ ਕਰਦਾ, ਠੀਕ ਹੈ, ਪ੍ਰੋਟੈਸਟ ਕਰਨਾ ਜਾਂ ਆਪਣੀ ਗੱਲ ਰੱਖਣੀ ਇੱਕ ਸੰਵਿਧਾਨਿਕ ਤੌਰ 'ਤੇ ਹਰ ਇੱਕ ਦਾ ਰਾਈਟ ਹੈ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਸੰਵਿਧਾਨ ਸਾਨੂੰ ਹੱਕ ਦਿੰਦਾ ਹੈ ਜੀ। ਪਰ ਆਪਣੀ ਗੱਲ ਨੂੰ ਇੱਕ ਰੱਖਣ ਦਾ ਇੱਕ ਤਰੀਕਾ ਹੁੰਦਾ ਜੀ, ਔਰ ਉਹ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਆਪਾਂ ਆਪਣੀ ਗੱਲ ਕਰ ਸਕਦੇ ਹਾਂ। ਪਰ ਜਿਹੜੀ ਸੁਰੱਖਿਆ ਜੀ, ਸੁਰੱਖਿਆ ਦੇ ਵਿੱਚ ਕੋਈ ਕੁਤਾਹੀ ਨਹੀਂ ਬਿਲਕੁਲ ਹੋਣੀ ਚਾਹੀਦੀ।
ਕਿਸਾਨ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਸੜਕਾਂ 'ਤੇ ਬੈਠੇ ਅੱਜ ਇੱਕ ਕਿਸਾਨ ਮੋਦੀ ਦਾ ਦੌਰਾ ਵੀ ਹੋਇਆ, ਕਿਸ ਤਰ੍ਹਾਂ ਦਾ?
ਦੇਖੋ, ਕੇਂਦਰ ਸਰਕਾਰ ਨੂੰ ਇਹ ਕਿਸਾਨ ਜਿਹੜੇ ਅੱਜ ਸਾਡੇ ਕਿਸਾਨ ਅੰਨਦਾਤਾ ਹੈ ਜੀ, ਉਹ ਧਰਨੇ 'ਤੇ ਬੈਠੇ ਨੇ, ਡੱਲੇਵਾਲ ਸਾਹਿਬ ਬੈਠੇ ਨੇ, ਜਗਜੀਤ ਸਿੰਘ ਡੱਲੇਵਾਲ ਸਾਹਿਬ, ਸਾਡੀ ਸਭ ਦੀ ਇਹ ਭਾਵਨਾ ਹੈ ਕਿ ਉਹਨਾਂ ਦੀ ਗੱਲ ਜਿਹੜੀ ਹੈ ਵਿਚਾਰ ਕੇ ਜਿਹੜੀ ਗੱਲ ਕਿਸਾਨ ਕਹਿ ਰਹੇ ਹੈ, ਕਿਉਂਕਿ ਮੈਂ ਅਕਸਰ ਇਹ ਗੱਲ ਕਹਿਣਾ ਕਿ ਦੁਨੀਆ ਦੇ ਵਿੱਚ ਅਗਲੀ ਕ੍ਰਾਂਤੀ ਜਿਹੜੀ ਹੈ ਉਹ ਕਿਸਾਨੀ ਨੂੰ ਲੈ ਕੇ ਹੈ। ਕਿਸਾਨ ਕ੍ਰਾਂਤੀ ਜਿਹੜੀ ਆ ਰਹੀ ਹੈ, ਖੇਤੀ ਨੂੰ ਲੈ ਕੇ ਕ੍ਰਾਂਤੀ ਆ ਰਹੀ ਹੈ, ਤੇ ਉਹਦੇ ਵਿੱਚ ਕਿਸਾਨ ਦੀ ਹਰ ਗੱਲ ਮੰਨਣੀ ਜਿਹੜੀ ਹੈ ਔਰ ਅੱਛੇ ਤਰੀਕੇ ਨਾਲ ਉਹ ਗੱਲ ਨੂੰ ਸਮਝਾ ਕੇ ਉਹ ਗੱਲ ਨੂੰ ਇੰਪਲੀਮੈਂਟ ਕਰਨਾ, ਇਹ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਕੇਂਦਰ ਸਰਕਾਰ ਨੂੰ ਇਹ ਜ਼ਿੰਮੇਵਾਰੀ ਅੱਛੇ ਤਰੀਕੇ ਨਾਲ ਨਿਭਾਉਣੀ ਚਾਹੀਦੀ ਹੈ।
ਪਹਿਲਾਂ ਤਾਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ, ਜਿਨ੍ਹਾਂ ਨੇ ਵਾਰਡ ਨਿਵਾਸੀਆਂ ਨੇ ਇੰਨੇ ਵੋਟਾਂ ਪਾ ਕੇ ਮੈਨੂੰ ਜਿਤਾਇਆ। ਅਤੇ ਦੂਜੀ ਗੱਲ, ਵਿਕਾਸ ਦਾ ਪੂਰਾ ਧਿਆਨ ਰੱਖਿਆ ਜਾਊਗਾ, ਹਰੇਕ ਕੰਮ ਪਹਿਲੇ ਦੇ ਆਧਾਰ 'ਤੇ ਹੋਊਗਾ। ਜਿਵੇਂ ਮੇਰੇ ਫਾਦਰ ਸਾਹਿਬ ਕੰਮ ਕਰਦੇ ਸੀ, ਉਵੇਂ ਹੀ ਮੈਂ ਕਰੂੰਗਾ। ਸਾਡੇ ਪ੍ਰਧਾਨ ਜੀ ਦਾ ਪੂਰਾ ਸਾਥ ਆ ਸਾਡੇ ਨਾਲ, ਉਹ ਇੱਕ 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 ਕੰਮ ਨੂੰ ਪੂਰੇ ਪਹਿਲੇ ਨਜ਼ਰੀਏ ਨਾਲ ਦੇਖਦੇ ਨੇ ਅਤੇ ਸਾਡਾ ਸਾਥ ਦੇ ਰਹੇ ਨੇ। MLA ਸਾਹਿਬ ਵੀ ਸਾਡੇ ਬਹੁਤ ਕੰਮ ਕਰ ਰਹੇ ਨੇ ਅਤੇ ਮੈਂ ਵਿਸ਼ਵਾਸ ਦਿਵਾਉਂਦਾ ਹਰੇਕ ਬੰਦੇ ਨੂੰ ਕਿ ਜਿਨ੍ਹਾਂ ਨੇ ਵੋਟ ਪਾਈ ਹੈ, ਮੈਂ ਉਹਨਾਂ 'ਤੇ ਖਰਾ ਉਤਰੂੰਗਾ ਅਤੇ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਇੱਥੇ ਤੱਕ ਪਹੁੰਚਾਇਆ।
ਸਿਕਿਉਰਿਟੀ ਰਿਗਾਰਡਿੰਗ ਕਿਹੜੇ ਕੰਮ ਪਹਿਲ ਦੇ ਆਧਾਰ 'ਤੇ ਕਿਹੜੇ ਕੰਮ?
ਹਰੇਕ ਕੰਮ ਪਹਿਲ ਦੇ ਆਧਾਰ 'ਤੇ ਹੀ ਰੱਖਿਆ ਜਾਊਗਾ, ਕਿਉਂਕਿ ਕੋਈ ਵੀ ਕੰਮ ਆਪਾਂ ਇਹ ਦੂਜਾ ਸਮਝ ਕੇ ਚੱਲਦੇ ਹਾਂ ਤਾਂ ਉਹ ਦੇਰ ਨਾਲ ਹੁੰਦਾ ਅਤੇ ਹਰੇਕ ਕੰਮ ਨੂੰ ਆਪਾਂ ਪਹਿਲ ਦੇ ਆਧਾਰ 'ਤੇ ਹੀ ਰੱਖਾਂਗੇ।